ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪੱਤੀ ਸੇਖਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਦੋ ਕੱਟੀਆਂ ਤੇ ਇੱਕ ਮੱਝ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ, ਇੱਕ ਲੀਲੀ ਰਾਵੀ ਕੱਟੀ ਆ, ਠੀਕ ਹੈ ਜੀ, ਤੇ ਇੱਕ ਮੱਝ ਆ ਸੂਈ ਵੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ, ਤੇ ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਨਾਮ ਜਸਪਾਲ ਸਿੰਘ ਜੀ।
ਪਿੰਡ?
ਪਿੰਡ ਪੱਤੀ ਸੇਖਵਾਂ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ ਜੀ ਇਹਦੀ ਆਪਣੀ, ਕਿਵੇਂ ਸੂਈ ਇਹ?
ਇਹ ਮੱਝ ਦੂਜੇ ਸੂਏ ਸੂਈ ਹੋਈ ਹੈ ਜੀ।
ਠੀਕ ਹੈ ਜੀ।
2.25 ਮਹੀਨੇ ਦੀ ਸੂਈ ਹੈ ਜੀ।
ਹਾਂਜੀ।
ਆਹ ਮਗਰ ਕੱਟਾ ਹੈਗਾ।
ਮਗਰ ਕੱਟਾ ਜੀ।
ਹਾਂਜੀ।
ਤੇ ਦੁੱਧ ਭਰਾ?
ਤੇ ਦੁੱਧ ਸੀਗਾ 10 ਕਿਲੋ ਜੀ।
ਹਾਂਜੀ।
ਇਹ ਹੋ ਗਈ ਸੀ ਹੁਣ 4-5 ਦਿਨ ਹੋ ਗਏ ਸੀ, ਹੀਟ ਚ ਆਈ ਹੋਈ ਸੀ।
ਠੀਕ ਹੈ ਜੀ।
ਤੇ ਕੱਲ ਇਹਦੇ ਟੀਕਾ ਭਰਾਤਾ ਜੀ।
ਠੀਕ ਹੈ ਜੀ।
ਹੁਣ 8 ਕਿਲੋ ਖੁੱਲਾ ਹੈਗਾ ਜੀ।
8 ਕਿਲੋ ਖੁੱਲਾ।
8 ਕਿਲੋ ਖੁੱਲਾ ਦੁੱਧ ਹੁਣ ਹੈਗਾ, ਟਾਈਮ ਤੋਂ ਟਾਈਮ ਜਿਹੜਾ ਮਰਜ਼ੀ ਕੋਈ ਭੈਣ ਭਰਾ ਆ ਕੇ ਚੋ ਸਕਦਾ ਜੀ।
ਠੀਕ ਹੈ ਜੀ।
ਤੇ ਥਣ ਲੇਵੇ ਦੀ ਪੂਰੀ ਓਕੇ ਹੈ ਜੀ।
ਠੀਕ ਆ।
ਹਾਂਜੀ।
ਤੇ ਰੇਟ ਭਰਾ?
ਰੇਟ ਇਹਦਾ ਜੀ ਮੁੱਲ ਤਾਂ 75,000 ਆ।
ਹਾਂਜੀ।
72,000 ਦੀ ਦੇ ਦਿਆਂਗੇ ਜੀ।
ਠੀਕ ਹੈ ਜੀ, ਤੋਰ ਦੋ ਭਰਾ। ਲੋ ਭਰਾ, ਚੈੱਕ ਕਰ ਸਕਦੇ ਹੋ। ਉਧਰ ਤੋਰ ਦੇ ਭਰਾ, ਉਧਰ ਨੂੰ ਲੰਮੇ ਨੂੰ ਇੱਧਰ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਰੋਕ ਲਓ ਭਰਾ ਮਾੜਾ ਜਿਹਾ 1 ਮਿੰਟ ਤੇ ਰੁਕ ਜੂਗੀ?
ਹਾਂ ਜੀ, ਹਾਂ।
ਰੋਕ ਲਾ, ਰੋਕ ਲਾ ਮਾੜਾ ਜਿਹਾ, ਬਸ ਤੁਹਾਨੂੰ ਦਿਖਾ ਦੇ। ਲਓ ਜੀ। ਚੈੱਕ ਕਰ ਸਕਦੇ ਹੋ।
ਸੋਥੋਂ ਡਰਦੀ ਆ ਹੁਣ ਤਾਂ, ਠੰਡੀ ਸੀਲ ਹੈ ਜੀ, ਕੈਮਰੇ ਤੋਂ ਡਰਦੀ ਹੈ।
ਹਾਂ, ਫੋਨ ਤੋਂ ਡਰ ਜਾਂਦੀ ਆ, ਕੋਈ ਗੱਲ ਨਹੀਂ। ਹਾਂ, ਕੈਮਰੇ ਤੋਂ ਡਰਦੀ, ਕੋਈ ਗੱਲ ਨਹੀਂ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪੱਤੀ ਸੇਖਵਾਂ। ਠੀਕ ਹੈ ਜੀ, ਮਗਰ ਹੈਗਾ ਬੱਚਾ ਕੱਟਾ। ਠੀਕ ਹੈ, ਰੇਟ ਬਾਈ ਨੇ ਦੱਸਤਾ ਆਪਾਂ ਨੂੰ ਬਿਲਕੁਲ ਜਾਇਜ਼।
ਤਾਰ ਜਮਾ ਰੂੰ ਵਰਗੀ ਹੈ ਜੀ ਪੋਲੀ। ਉਹ ਠੰਡੀ ਸੀਲ ਹੈ ਜੀ।
ਠੀਕ ਹੈ। ਠੀਕ ਹੈ।
ਕੋਈ ਵਾਸਤਾ ਨਹੀਂ ਕੋਈ ਹੈ, ਗਾਈਆਂ ਵਰਗੀ ਹੈ।
ਲਓ ਜੀ।
ਐ ਪੂਛ ਚੱਕ ਲੈਂਦੀ ਹੈ ਜੀ।
ਠੀਕ ਹੈ। ਠੀਕ ਹੈ ਜੀ, ਠੀਕ।
ਹਾਂ ਜੀ, ਕੋਈ ਉਹ ਨਹੀਂ।
ਲੇਵਾ ਬਹੁਤ ਸੋਹਣਾ ਥਣ ਥੁਣ ਭਰਾ ਲੱਗਿਆ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਮੈਂ ਜ਼ੂਮ ਕਰਕੇ ਵੀ ਦਿਖਾ, ਥੋੜਾ ਡਰਦੀ ਕੈਮਰੇ ਤੋਂ।
ਉਹ ਕੈਮਰੇ ਤੋਂ ਡਰਦੀ ਹੈ ਥੋੜਾ ਜਿਹਾ।
ਹਾਂਜੀ ਵੀ ਕੱਟੀ ਦੀ ਜਾਣਕਾਰੀ ਦਿਓ।
ਕੱਟੀ ਵੀਰੇ M29 ਦੀ ਸੀਮਨ ਦੀ ਹੈ।
ਹਾਂਜੀ।
ਤੇ ਪੂਰੀ ਇਹਦੀ ਉਮਰ 12 ਮਹੀਨੇ ਹੈ ਜੀ।
12 ਮਹੀਨੇ ਦੀ?
ਹਾਂਜੀ।
ਲੋ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਹੈ। 12 ਮਹੀਨੇ ਦੀ ਕੱਟੀ ਆ। ਬਾਈ ਥਣ ਦਿਖਾ ਦੇ ਮਾੜਾ ਜਿਹਾ ਯਾਰ, ਇਧਰ ਨੂੰ ਖਿੱਚ ਕੇ ਫਿਰ ਹਨਾ।
ਥਣ ਵਧੀਆ।
ਕਰ ਲਾ ਮਾੜਾ ਜਿਹਾ ਸੈੱਟ ਜੇ, ਬਸ ਇੱਥੇ ਰੱਖ ਲੈ। ਲੋ ਭਰਾ, ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ।
ਥਣ ਕਹਿਰਾ ਕਹਿਰਾ ਜੀ, ਕੋਈ ਫੋਟ ਸੰਗ ਨਹੀਂ ਜੀ।
ਠੀਕ ਹੈ ਜੀ, ਰੇਟ ਭਰਾ ਦਾ ਜਾਇਜ਼ ਆ।
ਰੇਟ ਇਹਦਾ ਬਾਈ ਜੀ 25,000 ਰੁਪਈਆ ਜੀ।
25,000?
ਹਾਂਜੀ।
ਤੋਰ ਦੋ ਭਰਾ ਮਾੜਾ ਜਿਹਾ। ਲੋ ਭਰਾ, ਕੱਟੀ ਬਹੁਤ ਸੋਹਣੀ ਆ, ਇਹਦੇ ਨੂੰ ਤੋਰ ਲਓ।
ਇੱਧਰ ਤੋਰ ਦਿੰਦੇ।
ਫੇਸ ਕੁਆਲਿਟੀ ਦੇਖ ਸਕਦੇ ਹੋ। ਹਲੇ 12 ਕੁ ਮਹੀਨਿਆਂ ਦੀ ਬਾਈ ਦੱਸ ਰਿਹਾ। ਬਾਡੀ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਮੋੜ ਲਓ ਭਰਾ।
ਮੋੜ ਲਓ, ਮੋੜ ਲਓ।
ਕੱਟੀ ਪਿੱਠ ਪੁੜੇ ਦੀ ਬਹੁਤ ਉਹ ਹੈ ਜੀ।
ਹਾਂਜੀ ਹਾਂਜੀ, ਬਾਕੀ ਮਨਤੀ ਦਾ ਤੁਹਾਨੂੰ ਨਾਂ ਚੱਲਦਾ ਜੀ ਮਨਤੀ ਦਾ ਤਾਂ।
ਪੂਰਾ ਪੱਧਰਾ ਪਿੱਠ ਪੁੜਾ ਜੀ।
ਠੀਕ ਹੈ ਜੀ। ਬਾਕੀ ਅਗਲਾ ਟੀਕਾ ਟੂਕਾ ਬਾਈ ਸਾਂਭਿਆ ਵਾ?
ਨਹੀਂ, ਸਾਂਭਿਆ ਤਾਂ ਨਹੀਂ ਹੈਗਾ ਜੀ, ਆਪਾਂ ਨੂੰ ਪਤਾ ਹੀ ਉਹਦਾ ਜ਼ਿਆਦਾ ਹੀ ਆਪਣੇ।
ਠੀਕ ਹੈ, ਠੀਕ ਹੈ, ਠੀਕ।
ਬਾਕੀ ਕੱਟੀ ਵੀ ਦੱਸਦੀ ਹੈ ਬਾਈ ਜੀ।
ਹਾਂਜੀ ਹਾਂਜੀ, ਬਾਕੀ ਦੇਖ ਰਹੇ ਝੋਲੀ ਝਾਲੀ ਬਹੁਤ ਸੋਹਣੀ।
ਪਿੱਠ ਪੁੜਾ ਬਹੁਤ ਚੰਗਾ ਕੱਟੀ ਦਾ।
ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਹਾਂਜੀ ਬਾਈ ਜੀ, ਇਹਦੀ ਦੱਸੋ ਲੀਲੀ ਰਾਵੀ ਦੀ ਜਾਣਕਾਰੀ।
ਇਹ ਬਾਈ ਜੀ 16 ਮਹੀਨੇ ਉਮਰ ਹੈ ਇਹਦੀ।
ਹਾਂਜੀ।
ਕੱਟੀ ਪਿਓਰ ਆ ਨੀਲੀ ਰਾਵੀ।
ਹਾਂਜੀ।
ਪ੍ਰੋਪਰ ਸਾਰੇ ਨਿਸ਼ਾਨ ਪੂਰੇ ਹੈ ਜੀ ਇਹਦੇ।
ਠੀਕ ਹੈ ਜੀ।
ਅੱਖਾਂ 'ਚ ਨਿਸ਼ਾਨ ਨੇ ਤੇ ਆਪਣੇ ਬਾਕੀ ਤਾਂ ਉੱਪਰੋਂ ਦਿਖ ਹੀ ਰਹੀ ਹੈ।
ਹਾਂਜੀ। ਥਣ ਦਿਖਾ ਦਈਏ। ਲਓ ਜੀ, ਥਣ ਚੈੱਕ ਕਰ ਸਕਦੇ ਭਰਾ।
ਥਣ ਕਹਿਰਾ ਕਹਿਰਾ ਜੀ, ਬਹੁਤ ਚੰਗਾ।
ਠੀਕ ਹੈ ਜੀ।
ਸੂਲ ਤੇ ਨਿਸ਼ਾਨ ਹੈ ਜੀ, ਥੱਲੇ ਧੁੰਨ ਚਿੱਟੀ ਹੈ, ਚਾਰੇ ਪੈਰ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ
ਇਹਦਾ ਰੇਟ ਭਰਾ ਜਾਇਜ਼ ਆ?
ਇਹਦਾ 27,000 ਹੈ ਜੀ।
ਇਹਦਾ 27,000 ਆ।
ਹਾਂਜੀ।
ਉਹ ਭਰਾ ਚੈੱਕ ਕਰ ਸਕਦਾ, ਮਾੜੀ ਜਿਹੀ ਫੇਸ ਦਿਖਾ ਦਿਓ ਇਹਦਾ ਤਾਂ ਹੁਣ ਚੱਕ ਕੇ। ਲਓ ਜੀ, ਚੈੱਕ ਕਰ ਸਕਦੇ ਨਿਸ਼ਾਨੀਆਂ ਭਰਾ ਸਾਰੀਆਂ ਪੂਰੀਆਂ,
ਨਿਸ਼ਾਨੀਆਂ ਸਾਰੀਆਂ ਪੂਰੀਆਂ ਜੀ।
ਫੇਸ ਕੁਆਲਿਟੀ।
ਜੀਭ ਗੁਲਾਬੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਜੀ, ਬਾਈ ਕੋਲ ਤਿੰਨ ਨਗ ਆ ਭਰਾ, ਠੀਕ ਹੈ ਨਾ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਬੈਕ ਸਾਈਡ ਤੇ ਨੰਬਰ ਵੀ ਚੱਲਦਾ, ਠੀਕ ਹੈ ਨਾ। ਤੋਰ ਦੋ ਭਰਾ ਨੂੰ, ਇਧਰ ਨੂੰ ਤੋਰ ਦੋ, ਲੰਮੇ ਤੋਰ ਦੋ, ਤੋਰ ਦੋ, ਤੋਰਾ ਨਹੀਂ, ਤੋਰਿਆ ਨਹੀਂ ਸੀ ਆਪਾਂ। ਤੇ ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਬਹੁਤ ਸੋਹਣਾ। ਮੋੜ ਲਓ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.